ਪਾਰਟੀ ਦੇ ਆਲਾ ਹਾਈ ਕਮਾਂਡ ਦੇ ਲੀਡਰਾਂ ਨੂੰ ਇਸ ਮਨ ਦੇ ਵਿੱਚ ਬਹੁਤ ਗੁੱਸਾ ਆਇਆ ਕਿ ਯਾਰ ਇਸ ਮੌਕੇ ਤੇ ਬੰਦਾ ਛੱਡ ਕੇ ਪਾਰਟੀ ਨੂੰ ਚਲਾ ਜਾਵੇ, ਏਦੂੰ ਮਾੜੀ ਗੱਲ ਨਹੀਂ ਕੋਈ। ਸੋ ਇਸ ਕਰਕੇ ਰਾਹੁਲ ਗਾਂਧੀ ਨੇ ਮੈਨੂੰ ਕਿਹਾ ਕਿ ਤੈਨੂੰ ਜਾ ਕੇ ਚੁਣਾਵ ਲੜਨਾ ਪੈਣਾ ਹੈ। ਮੈਂ ਫਿਰ ਗਿੱਦੜਬਾਹਾ ਛੱਡ ਕੇ ਆਪਦੇ ਲੋਕਾਂ ਨੂੰ ਕਿਹਾ ਵੀ ਇੱਥੇ ਬਈ ਹੁਣ ਮੈਨੂੰ ਮਹੀਨਾ ਛੁੱਟੀ ਦਿਓ। ਆਪਦੀ ਘਰ ਵਾਲੀ ਨੂੰ ਕਿਹਾ ਵੀ ਤੂੰ ਵੀ ਸੰਭਾਲ ਇੱਥੇ, ਤੇ ਮੈਂ ਹੁਣ ਲੁਧਿਆਣੇ ਚੱਲਿਆ। ਸੋ ਲੁਧਿਆਣੇ ਦੀ ਧਰਤੀ ਤੇ ਅੱਜ ਮੈਂ ਚੁਣਾਵ ਇਸ ਕਰਕੇ ਲੜਨ ਵਾਸਤੇ ਆਇਆ। ਇਹ ਗਦਾਰੀ ਦੀ ਲੜਾਈ ਹੈ, ਗਦਾਰੀ ਦੇ ਖਿਲਾਫ ਵਫਾਦਾਰੀ ਦੀ ਲੜਾਈ ਹੈ। ਜੇ ਗਦਾਰ ਨਾ ਹੁੰਦੇ ਤਾਂ ਦੇਸ਼ ਪਹਿਲਾਂ ਆਜ਼ਾਦ ਹੋ ਜਾਣਾ ਸੀ, ਸੰਤਾਲੀ ਆਉਣੀ ਨਹੀਂ ਸੀ। ਫੇਰ ਭਗਤ ਸਿੰਘ ਨੂੰ ਸੂਲੀ ਤੇ ਚੜ੍ਹਨਾ ਨਹੀਂ ਪੈਣਾ ਸੀ। ਉਦੋਂ ਵੀ ਸਾਡੇ ਗਦਾਰ ਸੀਗੇ ਲੋਕ ਜਿਹੜੇ ਅੰਗਰੇਜ਼ਾਂ ਨਾਲ ਰਲ ਜਾਂਦੇ ਸੀ, ਸਾਡੀਆਂ ਸਾਰੀਆਂ ਖਬਰਾਂ ਅੰਗਰੇਜ਼ਾਂ ਨੂੰ ਦੇ ਦਿੰਦੇ ਸੀ। ਇਸ ਕਰਕੇ ਦੇਸ਼ ਤੇ ਉਹਨਾਂ ਦਾ ਰਾਜ ਰਿਹਾ। ਚਲੋ, ਸੋ ਭਾਜਪਾ ਦੇ ਬਾਰੇ ਤੁਸੀਂ ਸਾਰੇ ਜਾਣਦੇ ਹੋ, ਜਿਹੜਾ ਵਿਅਕਤੀ ਭਾਜਪਾ ਨੂੰ ਵੋਟ ਪਾਏਗਾ ਉਹ ਪਿਆਰ ਨੂੰ, ਉਹ ਪੰਜਾਬ ਨੂੰ ਪਿਆਰ ਨਹੀਂ ਕਰਦਾ, ਉਹ ਪੰਜਾਬੀਅਤ ਨੂੰ ਪੰਜਾਬ ਪਿਆਰ ਨਹੀਂ ਕਰਦਾ, ਉਹ ਪੰਜਾਬ ਦਾ ਰਹਿਣ ਵਾਲਾ ਨਹੀਂ। ਇਸ ਕਰਕੇ ਇਹ ਲੜਾਈ ਲੜਨ ਵਾਸਤੇ ਆਏ ਹਾਂ। ਦੂਜੇ ਪਾਸੇ ਆਮ ਆਦਮੀ ਪਾਰਟੀ ਹੈ, ਸਿੱਧੀ ਗੱਲ ਹੈ। ਝਾੜੂ ਬੀਬੀ ਜੀ ਦੋ ਮਿੰਟ, ਫਿਰ ਮੈਂ ਵਾਪਸ ਨਹੀਂ ਆਉਣਾ, ਇਲੈਕਸ਼ਨਾਂ ਤੋਂ ਬਾਅਦ ਆਉਂਗਾ ਤੇਰਾ ਧੰਨਵਾਦ ਕਰਨ ਵਾਸਤੇ। ਅੱਜ ਸੁਣ ਲਾ ਦਸ ਮਿੰਟ ਦੇ ਟਾਈਮ ਹੈ, ਮੇਰੀ ਮਾਂ ਬਣ ਕੇ। ਫਿਰ ਆਪਦੀ ਸਹੇਲੀ ਨਾਲ ਅੱਧੇ ਘੰਟੇ ਬਾਅਦ ਭਾਵੇਂ ਜਿੰਨੀਆਂ ਮਰਜ਼ੀ ਜੱਫੀਆਂ ਪਾਈ ਜਾਈਂ, ਕੋਈ ਇਤਰਾਜ਼ ਨਹੀਂ। ਸੋ ਇੱਕ ਝਾੜੂ ਵਾਲੇ ਆਏ, ਉਹਨਾਂ ਨੇ ਕਿਹਾ ਕਿ ਇਹ ਸਾਰੇ ਬੇਈਮਾਨ ਹੈ, ਅਸੀਂ ਬੜੇ ਚੰਗੇ ਹਾਂ ਤੇ ਸਾਨੂੰ ਵੋਟਾਂ ਪਾਓ। ਲੋਕ ਥੱਕ ਗਏ ਸੀ, ਲੋਕਾਂ ਨੇ ਆਖਿਆ ਸ਼ਾਇਦ ਇਹ ਚੰਗੇ ਹੋਣਗੇ। ਬਾਨਵੇਂ ਸੀਟਾਂ ਜਿਤਾਤੀਆਂ, ਕੋਈ ਮਾਣੂਕੇ ਆਈ, ਕੋਈ ਹੋਰ ਆਇਆ, ਸਾਰਿਆਂ ਨੂੰ ਵੋਟਾਂ ਪਾ ਪਾ ਕੇ ਜਿਤਾਤਾ। ਪਰ ਤੁਹਾਨੂੰ ਬੀਬੀ ਮਿਲੀ ਉਸ ਤੋਂ ਬਾਅਦ ਇੱਕ ਹਜ਼ਾਰ ਰੁਪਏ ਦਾ ਵਾਅਦਾ ਕੀਤਾ, ਤੁਸੀਂ ਧੂੜ ਪੱਟਤੀ ਸਾਡੀ। ਹਜ਼ਾਰ ਦੇਊ ਕੁੜੇ ਭਗਵੰਤ ਮਾਨ, ਕੁੜੇ ਹਜ਼ਾਰ ਦੇਊ, ਲੈ ਲਿਆ ਹਜ਼ਾਰ। ਹਜ਼ਾਰ ਤਾਂ ਕੀ ਆਉਣਾ ਸੀ, ਹੋਰ ਸਾਰਾ ਕੁਝ ਬੰਦ ਹੋ ਗਿਆ। ਸਾਡਾ ਹਜ਼ਾਰ ਦਿੱਤਾ ਭੁੱਲ ਗਏ ਤੁਸੀਂ ਲੋਕ। ਅਸੀਂ ਇੱਕ ਹਜ਼ਾਰ ਰੁਪਇਆ ਦਿੱਤਾ, ਅਸੀਂ ਪੈਨਸ਼ਨ ਪੰਜ ਸੌ ਰੁਪਇਆ ਹੁੰਦੀ ਸੀ, ਪੰਦਰਾਂ ਸੌ ਕਰਤੀ, ਹਜ਼ਾਰ ਰੁਪਇਆ ਮਹੀਨੇ ਦਾ ਅਸੀਂ ਦਿੰਦੇ ਰਹੇ। ਸ਼ਗਨ ਸਕੀਮ ਕੁੜੀ ਦੇ ਵਿਆਹ ਤੇ ਸੋਲਾਂ ਹਜ਼ਾਰ ਰੁਪਇਆ ਮਿਲਦਾ ਸੀ, ਅਸੀਂ ਇਕਵੰਜਾ ਹਜ਼ਾਰ ਕਰਤਾ। ਪਰ ਸਾਨੂੰ ਮਿਲਿਆ ਕੀ? ਤੁਹਾਡਾ ਕਿਰਾਇਆ ਬੱਸਾਂ ਦਾ ਮੁਫਤ ਕਰਤਾ। ਹੁਣ ਚੌੜੇ ਹੋ ਕੇ ਐਂ ਖੁਸ਼ ਹੋ ਕੇ ਚੜ੍ਹ ਜਾਂਦੇ ਹੋ ਵੀ ਆਹ ਬਾਪੂ ਵਾਲੀ ਬੱਸ ਆ ਗਈ, ਸਾਡੀ ਬੱਸ ਹੈ, ਆ ਲੈ ਆਧਾਰ ਕਾਰਡ। ਹੁਣ ਤੁਹਾਡੇ ਘਰ ਵਾਲਿਆਂ ਨੂੰ ਤੁਹਾਡੇ ਮਗਰ ਚੜ੍ਹਨਾ ਪੈਂਦਾ ਹੈ, ਨਹੀਂ ਤੁਹਾਨੂੰ ਆਪਦੇ ਘਰ ਵਾਲਿਆਂ ਦੇ ਮਗਰ ਚੜ੍ਹਨਾ ਪੈਂਦਾ ਸੀ। ਇਹ ਗੱਲ ਸੱਚੀ ਹੈ ਕਿ ਨਹੀਂ ਸੱਚੀ? ਪਰ ਸਾਨੂੰ ਮਿਲਿਆ ਕੀ? ਤੁਸੀਂ ਅਗਲੇ ਹਜ਼ਾਰ ਨੂੰ ਭੱਜ ਪਈਆਂ, ਸਾਡੇ ਵਾਲਾ ਹਾਂ, ਬੱਸ ਭਜਾ ਲੈਂਦੇ ਹੋ, ਬੱਸ 'ਚ ਜੇ ਥਾਂ ਨਹੀਂ ਹੁੰਦੀ ਤਾਂ ਫਿਰ ਭਜਾਉਣੀ ਹੈ। ਹੁਣ ਅਗਲੀ ਵਾਰੀ ਹੋਰ ਬੱਸਾਂ ਲਿਆ ਕੇ ਪਾਵਾਂਗੇ। ਹੁਣ ਹੁਣ ਝਾੜੂ ਮਾਤਾ, ਹੁਣ ਝਾੜੂ ਦੀ ਸਰਕਾਰ ਹੈ। ਇਹ ਝਾੜੂ ਦੀ ਸਰਕਾਰ ਨੇ ਤਾਂ ਮੂਸੇ ਵਾਲਾ ਮਰਵਾਤਾ, ਤੇ ਹੁਣ ਉਹਨਾਂ ਦੇ ਘਰੇ ਫੇਰ ਪੁੱਤ ਜੰਮ ਪਿਆ ਤੇ ਪੁਲਿਸ ਵਾਲੇ ਭੇਜਤੇ ਵੀ ਦੱਸੋ ਇਹ ਪੁੱਤ ਜੰਮਿਆ ਕਿਵੇਂ ਹੈ, ਐਸ ਉਮਰ 'ਚ ਕਿਵੇਂ ਜੰਮਿਆ ਤੇ ਕਿਉਂ ਜੰਮਿਆ? ਵੀ ਜੰਮਿਆ ਕਿਸੇ ਨੇ, ਅਗਲਿਆਂ ਦੇ ਘਰੇ ਚਿਰਾਗ ਦੁਬਾਰੇ ਉਹਨਾਂ ਦੇ ਜਿਉਣ ਦਾ ਸਹਾਰਾ ਜੰਮ ਪਿਆ ਤੇ ਤੁਸੀਂ ਪੁਲਿਸ ਤੇ ਡਾਕਟਰ ਭੇਜਤੇ ਹੈ। ਸ਼ਰਮ ਹੋਣੀ ਚਾਹੀਦੀ, ਉਹ ਵੀ ਹਸਪਤਾਲ ਦੇਖੇ। ਇਹ ਹੁਣ ਬਦਲਾਅ ਦੀ ਸਰਕਾਰ ਹੈ। ਜੋ ਇਹਨਾਂ ਨੇ ਕੀਤਾ ਤੁਹਾਨੂੰ ਪਤਾ ਹੈ। ਸਿਆਣੇ ਕਹਿੰਦੇ ਆ ਬੇਬੇ ਉਹ ਮਾਤਾ ਮਾਤਾ ਜੀ, ਸਿਆਣੇ ਕਹਿੰਦੇ ਸੁਨਿਆਰੇ ਉਸ ਦੇ ਜਾਓ ਜਿਹਨੂੰ ਜਾਣਦੇ ਹੋਈਏ। ਸੁਨਿਆਰਾ ਖੋਟ ਤਾਂ ਪਾਊਗਾ ਹੀ ਪਾਊਗਾ, ਪਰ ਜਿਹੜਾ ਆਪਦਾ ਹੈ ਸੁਨਿਆਰਾ ਭਰਾ, ਉਹ ਖੋਟ ਘੱਟ ਪਾਊਗਾ ਤੇ ਉਧਾਰ ਵੀ ਕਰ ਲੂਗਾ, ਤੁਹਾਡਾ ਕੰਮ ਕਰ ਦੂਗਾ। ਜੇ ਨਵੀਂ ਦੁਕਾਨ ਵੇਖ ਕੇ ਸ਼ੀਸ਼ਿਆਂ ਵਾਲੀ ਵੜ ਗਏ ਨਾ, ਉਹਨੇ ਲੁੱਟ ਲੈਣਾ, ਅੱਧਾ ਹੀ ਖਾ ਜੂਗਾ। ਜਿਹੜਾ ਜਾਣਿਆ ਪਛਾਣਿਆ ਹੋਵੇ ਉਹਦੇ ਜਾਈਦਾ ਹੈ। ਕਾਂਗਰਸ ਪਾਰਟੀ ਜਾਣੀ ਪਛਾਣੀ ਹੈ, ਆਪਦਾ ਮਾਰੂ ਛਾਵੇਂ ਸਿੱਟੂ। ਇਹ ਨਵੀਂ ਪਾਰਟੀ ਤਾਂ ਮੁੜ ਕੇ ਲੱਭੀ ਨਹੀਂ ਆਈ ਨਾ। ਇਸ ਤੋਂ ਬਾਅਦ ਮਾਣੂਕੇ ਜੀ ਨੇ ਚੁਣਾਵ ਲੜਨਾ, ਕਿਉਂ ਆਵੇ? ਤੁਹਾਡੇ ਦੋ ਵਾਰੀ ਐਮਐਲਏ ਘਰੇ ਬੈਠੇ ਬਣ ਗਏ, ਹੁਣ ਅਗਲੀ ਵਾਰੀ ਲੜਨਾ ਹੀ ਨਹੀਂ, ਨਾ ਪਾਰਟੀ ਨੇ ਲੜਾਉਣਾ। ਸੋ ਮੇਰੇ ਕਹਿਣ ਦਾ ਮਤਲਬ ਇਹ ਸਾਰੇ ਵਾਅਦੇ ਤੁਹਾਡੇ ਨਾਲ ਇਹਨਾਂ ਨੇ ਝੂਠੇ ਕੀਤੇ ਔਰ ਲੋਕਾਂ ਨੂੰ ਬੇਵਕੂਫ ਬਣਾਇਆ ਬਦਲਾਵ ਦੇ ਨਾਂ ਤੇ ਕਿ ਅਸੀਂ ਐ ਕਰ ਦਿਆਂਗੇ। ਤੁਹਾਡੇ ਪਿੰਡ 'ਚ ਕੋਈ ਪੈਸਾ ਲੱਗ ਰਿਹਾ ਢਾਈ ਸਾਲਾਂ ਦਾ? ਸਰਪੰਚ ਸਾਹਿਬ, ਢਾਈ ਸਾਲਾਂ ਦਾ ਇੱਟ ਨਹੀਂ ਲੱਗ ਰਹੀ। ਵਿੱਤ ਕਮਿਸ਼ਨ ਦਾ ਪੈਸਾ ਲੱਗਿਆ ਕੱਲਾ। ਕਹਿਣ ਦਾ ਮਤਲਬ ਸਰਕਾਰ ਆਮ ਆਦਮੀ ਪਾਰਟੀ ਦੀ ਉਹ ਢਾਈ ਸਾਲ ਦੀ ਬਣੀ ਹੈ, ਇੱਕ ਰੁਪਇਆ ਨਹੀਂ ਆਇਆ ਹੋਣਾ। ਸੋ ਮੇਰੀ ਬੇਨਤੀ ਹੈ, ਲੜਾਈ ਬੜੀ ਵੱਡੀ ਹੈ, ਬੜੀ ਵੱਡੀ ਲੜਾਈ ਹੈ। ਅਕਾਲੀ ਦਲ ਵਾਲੇ ਖਤਮ ਹੋ ਚੁੱਕੇ ਹੈ, ਅੱਜ ਉਹਨਾਂ ਨੂੰ ਵੋਟ ਪਾਉਣ ਦਾ ਕੋਈ ਫਾਇਦਾ ਨਹੀਂ ਆ। ਅੱਜ ਆਮ ਆਦਮੀ ਪਾਰਟੀ ਨੂੰ ਵੋਟਾਂ ਪਾਉਣ ਦਾ ਕੋਈ ਫਾਇਦਾ ਨਹੀਂ। ਆਪਾਂ ਦੋ ਹਜ਼ਾਰ ਸਤਾਈ ਚ ਪਿੰਡ ਵਾਲਿਓ ਫੈਸਲਾ ਕਰ ਲਾਂਗੇ ਕਿਹੜੀ ਪਾਰਟੀ ਨੂੰ ਵੋਟਾਂ ਪਾਉਣੀਆਂ। ਜੇ ਜਿਹੜੀ ਪਾਰਟੀ ਚੰਗੇ ਕੰਮ ਕਰੂਗੀ ਆਪਾਂ ਉਹਨੂੰ ਵੋਟਾਂ ਪਾਵਾਂਗੇ ਐਮਐਲਏ ਦੀਆਂ। ਹੁਣ ਮੌਕਾ ਹੈ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਲਾਹੁਣਾ ਹੈ ਮੋਦੀ ਨੂੰ, ਤੇ ਜੇ ਲਾਹੁਣਾ ਹੈ ਤਾਂ ਕਾਂਗਰਸ ਪਾਰਟੀ ਲਾਹ ਸਕਦੀ ਹੈ। ਪੰਜੇ ਦਾ ਬਟਨ ਦਬਾਓ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਪੰਜਾਬ ਨੂੰ ਬਚਾਉਣ ਵਾਸਤੇ, ਪੰਜਾਬ ਦੀ ਕਿਸਾਨੀ ਤੇ ਜਵਾਨੀ ਨੂੰ ਬਚਾਉਣ ਵਾਸਤੇ ਆਪਾਂ ਪੰਜੇ ਦਾ ਬਟਨ ਦਬਾ ਕੇ ਮੈਨੂੰ ਕਾਮਯਾਬ ਬਣੋ ਬਣਾਓ। ਜੇ ਬਾਬਾ ਸਾਹਿਬ ਅੰਬੇਦਕਰ ਦਾ ਸੰਵਿਧਾਨ ਬਣਾਉਣਾ, ਬਚਾਉਣਾ, ਜੇ ਲੋਕਤੰਤਰ ਬਚਾਉਣਾ, ਹੋ ਸਕਦਾ ਹੈ ਜੇ ਨਰਿੰਦਰ ਮੋਦੀ ਦੇਸ਼ ਦਾ ਪ੍ਰਧਾਨ ਮੰਤਰੀ ਦੁਬਾਰੇ ਬਣਿਆ ਤਾਂ ਫੇਰ ਉਸ ਤੋਂ ਬਾਅਦ ਕਦੇ ਚੁਣਾਵ ਨਹੀਂ ਹੋਣਗੇ। ਚਾਈਨਾ 'ਚ ਚੁਣਾਵ ਨਹੀਂ ਹੁੰਦੇ, ਰਸ਼ੀਆ 'ਚ ਚੋਣਾਂ ਨਹੀਂ ਹੁੰਦੀਆਂ, ਕੋਰੀਆ 'ਚ ਚੋਣਾਂ ਨਹੀਂ ਹੁੰਦੀਆਂ। ਸ਼ਾਸਨਕਾਰ ਉਹ ਉਹਨਾਂ ਦੀ ਸਰਕਾਰ ਰਹਿੰਦੀ ਹੈ, ਤੁਹਾਡੇ ਤੋਂ ਵੋਟਾਂ ਮੰਗਣ ਨਹੀਂ ਕੋਈ ਆਉਂਦਾ। ਤੇ ਜਿਹੜਾ ਧਰਨੇ ਲਾਉਂਦੇ ਆ, ਚਾਈਨਾ 'ਚ ਕੋਈ ਧਰਨਾ ਨਹੀਂ ਲੱਗਦਾ। ਫੜ ਕੇ ਕਾਲ ਕੋਠੜੀ, ਫੜ ਕੇ ਕਾਲ ਕੋਠੜੀ, ਸਭ ਗੁਲਾਮ ਬਣਾ ਰੱਖੇ ਹੈ। ਲੋਕਤੰਤਰ ਦੀ ਹਿਫਾਜ਼ਤ ਕਰਨ ਵਾਸਤੇ ਇੱਕ ਹੀ ਪਾਰਟੀ ਬਚੀ ਹੈ। ਜੇ ਕੇਂਦਰ ਦੇ ਵਿੱਚ ਇਸ ਵਾਰੀ ਪੰਜਾਬ ਦੇ ਲੋਕਾਂ ਨੇ ਭੁੱਲ ਕਰ ਲਈ, ਫਿਰ ਸਮਾਂ ਦੁਬਾਰੇ ਵਾਪਸ ਨਹੀਂ ਆਏਗਾ। ਮੈਂ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਮੈਂ ਬੇਨਤੀ ਕਰਨੀ ਚਾਹੁੰਦਾ, ਇੱਕ ਇੱਕ ਵੋਟ ਪੰਜੇ ਦਾ ਬਟਨ ਦਬਾ ਕੇ ਤੁਸੀਂ ਕਾਂਗਰਸ ਪਾਰਟੀ ਕਾਮਯਾਬ ਬਣਾਓ। ਇੱਕ ਤਰੀਕ ਨੂੰ ਵੋਟਾਂ ਪੈਣੀਆਂ ਔਰ ਪਿੰਡ ਚੋਂ ਘੱਟੋ ਘੱਟ ਦੋ ਤਿੰਨ ਸੌ ਚਾਰ ਸੌ ਵੋਟਾਂ ਦੇ ਲੀਡ ਦੇ ਨਾਲ ਕਾਂਗਰਸ ਪਾਰਟੀ ਜਿੱਤੇ, ਤਾਂ ਜੋ ਇਸ ਵਾਰੀ ਜਗਰਾਉਂ ਹਲਕੇ ਦੇ ਜਦੋਂ ਡੱਬੇ ਖੁੱਲਣ ਤੇ ਪੰਦਰਾਂ ਵੀਹ ਹਜ਼ਾਰ ਦੀ ਲੀਡ ਦੇ ਨਾਲ ਕਾਂਗਰਸ ਪਾਰਟੀ ਦਾ ਉਮੀਦਵਾਰ, ਜਾਣੀ ਕਿ ਤੁਹਾਡਾ ਭਰਾ, ਅੱਗੇ ਜਾਵੇ ਤੇ ਅਸੀਂ ਭਾਜਪਾ ਦੇ ਉਮੀਦਵਾਰ ਨੂੰ ਹਰਾਈਏ। ਔਰ ਇੱਕ ਗੱਲ ਕਹਿਣਾ ਚਾਹਣਾ ਤੁਹਾਨੂੰ, ਤੁਹਾਨੂੰ ਫਖਰ ਮਹਿਸੂਸ ਹੋਏਗਾ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਰਾਜਾ ਵੜਿੰਗ ਖੜਾ ਹੋ ਕੇ ਜਗਰਾਉਂ ਦੇ ਮੁੱਦਿਆਂ ਦੀ ਤੇ ਲੁਧਿਆਣੇ ਦੇ ਮੁੱਦਿਆਂ ਦੀ ਗੱਲ ਕਰੇਗਾ, ਪੰਜਾਬ ਦੇ ਮੁੱਦਿਆਂ ਦੀ ਗੱਲ ਕਰੇਗਾ। ਤੁਸੀਂ ਕਹੋਗੇ ਕਿ ਅਸੀਂ ਐਸਾ ਨੌਜਵਾਨ ਚੁਣ ਕੇ ਭੇਜਿਆ ਜਿਹਨੇ ਸਾਡੀ ਪੱਗ ਦੀ ਲਾਜ ਰੱਖੀ ਤੇ ਉੱਥੇ ਗੜਕਾ ਪਾਉਂਦਾ ਵਿਖਿਆ। ਸਾਢੇ ਪੰਜ ਸੌ ਐਮਪੀ ਹੈ, ਅਗਰ ਸਾਢੇ ਪੰਜ ਸੌ ਐਮਪੀਆਂ ਤੋਂ ਸਭ ਤੋਂ ਵੱਧ ਰਾਜਾ ਵੜਿੰਗ ਨਾ ਬੋਲਿਆ ਕਰੇ ਤਾਂ ਰਾਜੇ ਵੜਿੰਗ ਨੂੰ ਫੜ ਦਿਓ, ਜੋ ਰਾਜਾ ਵੜਿੰਗ ਤੁਹਾਡੀ ਲੜਾਈ ਲੜਿਆ ਕਰੇਗਾ। ਉੱਥੇ ਉੱਥੇ ਬੋਲਣ ਜਾਣਾ, ਮਰੂੰਡੇ ਵਿੱਚ ਨਹੀਂ ਜਾਣਾ। ਉਹ ਤਾਂ ਇੱਥੇ ਹੀ ਵੇਚ ਸਕਦੇ ਹੈ। ਉੱਥੇ ਜੇ ਗੱਲ ਨਾ ਕੀਤੀ ਪੰਜਾਬ ਦੀ ਤਾਂ ਫਿਰ ਪੰਜਾਬ ਪਛੜ ਜਾਣਾ। ਆ ਜਿਹੜਾ ਪਹਿਲਾਂ ਬਣਿਆ ਸੀ, ਜਿਹੜਾ ਸੁੱਚੇ ਮੂੰਹ ਮੁੜਿਆ ਆ ਰਵਨੀਤ ਸਿੰਘ ਬਿੱਟੂ, ਕਦੇ ਵੇਖਿਆ ਪੰਜਾਬ ਦੀ ਗੱਲ ਕਰਦਾ? ਕਦੇ ਪੰਜਾਬ? ਹਾਂ, ਆਪ ਦੀ ਗੱਲ ਕਰੇਗਾ, ਆਪਦੇ ਪਰਿਵਾਰ ਦੀ ਗੱਲ ਕਰੇਗਾ, ਆਪਦੇ ਆਪਦੇ ਬਾਰੇ ਬੜੀ ਗੱਲ ਕਰੇਗਾ। ਸੋ ਮੇਰੀ ਤੁਹਾਨੂੰ ਬੇਨਤੀ ਹੈ ਕਿ ਤਕੜੇ ਹੋ ਕੇ ਮੈਨੂੰ ਇੱਕ ਤਰੀਕ ਨੂੰ ਕਾਮਯਾਬ ਬਣਾਓ ਤੇ ਤੁਹਾਡੇ ਹੱਕਾਂ ਦੀ ਲੜਾਈ ਲੜਾਂਗਾ। ਇੰਨੇ ਸ਼ਬਦਾਂ ਨਾਲ ਹਾਜ਼ਰੀ ਕਰਿਓ ਪ੍ਰਵਾਨ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।